ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਭਾ- ਖੜੇ ਆ ਭਾਦਸੋਂ ਦੇ ਵਿੱਚ। ਅਗਮ ਇਲੈਕਟ੍ਰੀਸ਼ਨ ਵਾਲਿਆਂ ਨੇ ਧਮਾਕਾ ਕਰਤਾ ਦੀਵਾਲੀ ਤੇ। ਤੇ ਆਜੋ ਤੁਹਾਨੂੰ ਫੈਂਸੀ ਫੈਂਸੀ ਚੀਜ਼ਾਂ ਦਿਖਾਉਣੇ ਆ, ਜਿਹੜੀਆਂ ਭਾਦਸੋਂ ਦੇ ਵਿੱਚ ਬਿਲਕੁਲ ਵੀ ਕਿਸੇ ਦੇ ਕੋਲ ਹੋਣੀ ਹੀ ਨਹੀਂ ਹੈਗੀਆਂ, ਇਹੋ ਜਿਹੀਆਂ ਚੀਜ਼ਾਂ ਨੇ ਬਾਈਆਂ ਕੋਲ।
ਇੱਥੇ ਤੁਹਾਨੂੰ ਫੈਂਸੀ ਦੀਵਾਲੀ ਵਾਸਤੇ ਲੇਟੈਸਟ ਮਾਡਲ ਦੀਆਂ ਲੜੀਆਂ, ਲੇਜ਼ਰ ਲੜੀਆਂ, ਘਰ ਸਜਾਉਣ ਵਾਸਤੇ ਫੈਂਸੀ ਫੁੱਲ ਫਲਾਵਰ ਲੜੀਆਂ ਮਿਲ ਜਾਣਗੀਆਂ ਤੇ ਬਹੁਤ ਹੀ ਵਾਜਬ ਰੇਟਾਂ ਤੇ ਮਿਲ ਜਾਣਗੀਆਂ। ਤੇ ਇਹ ਬਹੁਤ ਹੀ ਪਿਆਰਾ ਕਪਲ ਨੇ ਨਵੀਂ ਦੁਕਾਨ ਕਰੀ ਹੈ ਜੀ, ਪੰਜਾਬੀ ਨੇ। ਸਭ ਤੋਂ ਵੱਡੀ ਗੱਲ ਇਹ ਆ, ਤੁਹਾਡੀ ਸਪੋਰਟ ਦੀ ਇਹਨਾਂ ਨੂੰ ਹੈਗੀ ਆ ਲੋੜ। ਤੇ ਦੀਵਾਲੀ ਤੇ ਹਰ ਫੈਂਸੀ ਸਮਾਨ ਮੌਜੂਦ ਆ ਜੀ ਇਹਨਾਂ ਦੀ ਦੁਕਾਨ ਤੇ। ਤੇ ਇਹਨਾਂ ਦੇ ਕੋਲੋਂ ਲੇਡੀਜ਼ ਰੈਡੀਮੇਡ ਕੱਪੜੇ ਵੀ ਮਿਲ ਜਾਣਗੇ, ਸੋ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਤੇ ਲੋਕੇਸ਼ਨ ਦੀ ਗੱਲ ਕਰੀਏ ਜੀ ਤਾਂ ਭਾਦਸੋਂ ਸਰਹੰਦ ਰੋਡ ਤੇ ਇਹਨਾਂ ਦੀ ਦੁਕਾਨ ਮੌਜੂਦ ਆ ਜੀ। ਤੇ ਸਕਰੀਨ ਦੇ ਉੱਤੇ ਚੱਲ ਰਹੇ ਨੇ ਨੰਬਰ, ਜ਼ਿਆਦਾ ਜਾਣਕਾਰੀ ਲਈ ਇਹਨਾਂ ਨੂੰ ਸੰਪਰਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦਾਂ ਦੀ ਮਦਦ ਹੋ ਸਕੇ। ਸੋ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਇਦਾਂ ਦੀਆਂ ਫੈਂਸੀ ਫੈਂਸੀ ਚੀਜ਼ਾਂ ਤੁਹਾਨੂੰ ਹੋਰ ਕਿਤੋਂ ਵੀ ਨਹੀਂ ਮਿਲਣੀਆਂ, ਇਹਨਾਂ ਕੋਲ ਮੌਜੂਦ ਨੇ ਜੀ। ਇੱਕ ਵਾਰ ਲੋਕੇਸ਼ਨ ਫੇਰ ਦੱਸ ਦਈਏ ਜੀ, ਭਾਦਸੋਂ ਸਰਹੰਦ ਰੋਡ ਤੇ ਦੁਕਾਨ ਆ ਜੀ ਤੇ ਸਾਹਮਣੇ ਹੈਗੀ ਹੈ ਜੀ ਚੱਕੀ। ਧੰਨਵਾਦ ਜੀ।